ਪੁਰਾਣੇ ਸਮਿਆਂ 'ਚ ਬਾਈ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਕਿਲਿਆਂ 'ਚ ਆਹ ਚੀਜ਼ਾਂ ਲਾਈਆਂ ਹੁੰਦੀਆਂ ਸੀ ਤੇ ਨਵਿਆਂ ਸਮਿਆਂ 'ਚ ਬਾਈ ਸਵਰਗੀ ਸਿੱਧੂ ਮੂਸੇਵਾਲੇ ਨੇ ਆਪਣੀ ਹਵੇਲੀ ਚ ਲਾਈਆਂ ਨੇ। ਕੀ ਕਹਿੰਦੇ ਬਾਈ ਇਹਨੂੰ?
ਇਹਨੂੰ ਵਿੰਡੋ ਚਰਾਥਾ ਕਹਿੰਦੇ।
ਆਮ ਤਾਂ ਸੀਮੈਂਟਡ ਦੀਆਂ ਬਣਾ ਦਿੰਦੇ ਨੇ, ਪਰ ਤੁਸੀਂ ਇਹ ਚਿੱਟੀਆਂ ਬਣਾਈਆਂ ਨੇ ਤੇ ਜ਼ਿੰਮੇਵਾਰੀ ਆ ਪੂਰੀ।
ਆਪਾਂ ਚਿੱਟੇ ਸੀਮਿੰਟ ਦੀ ਬਣਾਉਂਦੇ ਆ। ਜ਼ਰੂਰੀ ਜ਼ਿੰਮੇਵਾਰੀ, ਆਪਾਂ ਦਿਖਾ ਵੀ ਦਿੰਦੇ ਬਣਿਆ ਹੋਇਆ ਮਾਲ ਜੀ।
ਜੇ ਕਿਸੇ ਨੇ ਸੀਮੈਂਟਡ ਮਾਲ ਲੈਣਾ ਹੋਵੇ, ਜਾਲੀਆਂ ਕਿੰਨੇ ਕਿੰਨੇ ਤਰ੍ਹਾਂ ਦੀਆਂ ਨੇ?
ਸੀਮਿੰਟ ਵਾਲੇ, ਹਾਂਜੀ, ਸੀਮਿੰਟ ਆਪਣੇ ਕੋਲ ਪੰਦਰਾਂ ਅਠਾਰਾਂ ਜਾਣੇ ਆਪਣੇ ਜਾਲੀ ਦੇ ਜੀ।
ਇਹ ਸਾਰੇ ਡਿਜ਼ਾਈਨ ਚਿੱਟੇ 'ਚ ਬਣਾ ਸਕਦੇ ਆ?
ਇਹ ਹਾਂਜੀ, ਸਾਰੇ ਮਿਲ ਜਾਣ ਚਿੱਟੇ ਸੀਮਿੰਟ ਚ, ਨੋਰਮਲ ਸੀਮਿੰਟ ਦਾ ਬਣਿਆ ਪਿਆ ਆਪਣੇ ਲਵੇ।
ਅੱਛਾ, ਜਿਵੇਂ ਕੋਈ ਪਾਵੇ ਵਗੈਰਾ ਹੁੰਦੇ ਨੇ, ਉਹ ਵੀ ਚਿੱਟੇ ਬਣ ਜਾਣਗੇ?
ਉਹ ਵੀ ਚਿੱਟੇ ਸੀਮਿੰਟ ਦੇ ਬਣ ਜਾਣਗੇ ਆਪਣੇ ਲਵੇ ਜੀ।
ਜਿਹੜੀਆਂ ਕੋਈ ਮਾਡਲਿੰਗ ਹੁੰਦੀਆਂ ਨੇ ਉੱਪਰ ਰੱਖਣ ਵਾਲੇ, ਉਹ ਵੀ?
ਉਹ ਵੀ ਸਾਰਾ ਕੁਝ ਮਿਲ ਜੂਗਾ, ਮੋਲਡਿੰਗ ਮਿਲੂਗੀ, ਗੋਲਾ ਵੀ ਮਿਲੂਗਾ ਜੀ ਆਪਣੇ ਲਵੇ।
ਅੱਛਾ, ਆਹ ਚਿੱਟੇ ਸੀਮੈਂਟ 'ਚ ਆ ਗਏ ਬਈ, ਨਾ ਤਾਂ ਇਹਨੂੰ ਕੋਈ ਰੰਗ ਕਰਨ ਦੀ ਲੋੜ ਆ, ਦੇਖੋ, ਨਾ ਹੀ ਇਹ ਖਰਾਬ ਹੋਣ, ਨਾ ਹੀ ਇਹ ਧੁੱਪ 'ਚ ਖਰਾਬ ਹੋਣ, ਨਾ ਹੀ ਇਹ ਟੁੱਟਣ। ਪੂਰੀਆਂ ਵਧੀਆ ਤਰ੍ਹਾਂ ਪਾਈ ਨੇ ਬਈ।
ਪੂਰੀ ਮਜ਼ਬੂਤ, ਸਾਰੀ ਡੱਬੀ 'ਚ ਤੱਕ ਕੱਲੀ ਤਾਰ ਜੀ।
ਵਧੀਆ ਬਾਈ ਕਰਨਾਲ ਦੀ ਬਰੇਤੀ ਪਾਈ ਆ, ਵਧੀਆ ਅਲਟਰਾਟੈਕ ਸੀਮੈਂਟ ਪਾਇਆ ਤੇ ਆਹ ਵੇਖੋ ਕਿੰਨੀਆਂ ਸੋਹਣੀਆਂ ਨੇ ਜਾਲੀਆਂ। ਇੰਸਟਾਗ੍ਰਾਮ ਤੇ ਬਾਈ ਉਹਨਾਂ ਦਾ ਅਕਾਊਂਟ ਆ, ਹੋਰ ਡਿਜ਼ਾਈਨ ਵੇਖਣ ਲਈ ਅਕਾਊਂਟ ਫੋਲੋ ਕਰ ਲਓ। ਤੇ ਜਦੋਂ ਆਪਾਂ ਸੁਨਾਮ ਤੋਂ ਲੌਂਗੋਵਾਲ ਨੂੰ ਜਾਈਏ, ਰਸਤੇ 'ਚ ਬਾਈ ਉਹਨਾਂ ਦੀ ਫੈਕਟਰੀ ਆ ਐਮ ਜੇ ਜੋਸਨ ਦੇ ਨਾਮ ਤੇ, ਤੇ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਜੇ ਕੋਈ ਆਨਲਾਈਨ ਮੰਗਵਾਵੇ ਬਾਈ, ਸਾਰੇ ਪੰਜਾਬ 'ਚ ਭੇਜ ਦੋਗੇ?
ਸਾਰੇ ਪੰਜਾਬ 'ਚ ਭੇਜ ਦਾਂਗੇ, ਪੂਰੇ ਪੰਜਾਬ 'ਚ ਭੇਜ ਦਾਂ, ਹਰਿਆਣੇ 'ਚ ਭੇਜ ਦਾਂਗੇ, ਹਿਮਾਚਲ ਭੇਜ ਦਾਂਗੇ ਜੀ, ਦਿੱਲੀ ਭੇਜ ਦਾਂਗੇ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਨੂੰ ਭੇਜ ਦਿਓ ਜਿਨ੍ਹਾਂ ਨੇ ਨਵੇਂ ਘਰ ਕੋਠੀਆਂ ਪਾਉਣ ਨੇ ਜਾਂ ਚੀਜ਼ਾਂ ਚਾਹੀਦੀਆਂ ਨੇ, ਤਾਂ ਬਾਈ ਨਾਲ ਕਰ ਸਕਦੇ ਹੋ ਸੰਪਰਕ। ਧੰਨਵਾਦ ਜੀ।